ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸਤਾਰਾਂ ਅਗਸਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਕੱਲ੍ਹ ਲੰਘੀ ਰਾਤ ਸਵੇਰ ਵੇਲੇ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਗਿਆ। ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਸੀਗਾ, ਕਿਤੇ ਬਠਿੰਡੇ ਵਿੱਚ, ਕਦੇ ਮੋਗੇ ਵਿੱਚ, ਕਦੇ ਹੁਸ਼ਿਆਰਪੁਰ ਦੇ ਵਿੱਚ, ਕਦੇ ਜਲੰਧਰ ਦੇ ਵਿੱਚ ਜਾਂ ਕਦੇ ਲੁਧਿਆਣੇ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਰਹੀਆਂ ਸਨ। ਕੁੱਲ ਮਿਲਾ ਕੇ ਇਹ ਰਾਤ ਵੇਲੇ ਕਾਰਵਾਈਆਂ ਹੋਈਆਂ। ਅੱਜ ਸਵੇਰ ਵੇਲੇ ਵੀ ਤੜਕਸਾਰ ਕਾਫੀ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਅਤੇ ਬੱਦਲਵਾਈ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਖਾਸ ਕਰਕੇ ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਜਾਂ ਕਹਿ ਲਓ ਮਾਲਵੇ ਦੇ ਕਈ ਇਲਾਕੇ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਬਰਨਾਲਾ, ਇਹਨਾਂ ਦੇ ਵਿੱਚ ਕੱਲ੍ਹ ਵੀ ਮੀਂਹ ਪਿਆ ਸੀਗਾ ਅਤੇ ਅੱਜ ਵੀ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕੁੱਲ ਮਿਲਾ ਕੇ ਕਹਾਣੀ ਇੰਨੀ ਹੈ ਕਿ ਅੱਜ ਵੀ ਪੰਜਾਬ ਦੇ ਵਿੱਚ ਸਵੇਰ ਵੇਲੇ ਵੀ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ ਆਉਣ ਵਾਲੇ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ, ਅਤੇ ਬਾਅਦ ਦੁਪਹਿਰ ਤੋਂ ਇੱਕ ਵਾਰ ਫਿਰ ਤੋਂ ਕੱਲ੍ਹ ਵਾਂਗੂ ਮਾਲਵੇ ਦੇ ਵਿੱਚ ਵੀ ਵੱਡੇ ਪੱਧਰ 'ਤੇ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਵਿੱਚ ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਬਰਨਾਲਾ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਜਾਂ ਆਪਣਾ ਮਲੇਰਕੋਟਲਾ, ਧੂਰੀ, ਇਹਨਾਂ ਇਲਾਕਿਆਂ ਦੇ ਵਿੱਚ ਵੀ ਅੱਜ ਵੀ ਵੱਡੇ ਪੱਧਰ 'ਤੇ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਬਾਕੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੀ ਟੁੱਟਵੇਂ ਤੌਰ 'ਤੇ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ, ਕਿਤੇ ਹਲਕੀਆਂ ਅਤੇ ਕਿਤੇ ਤੇਜ਼ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਇਸ ਵਾਰ ਵੀ ਜਿਹੜਾ ਇਹ ਸਪੈਲ ਲੱਗਾ ਹੈ, ਇਹਦੇ ਵਿੱਚ ਪੰਜਾਬ ਦੇ ਨਾਲੋਂ ਰਾਜਸਥਾਨ ਦੇ ਵਿੱਚ ਵਧੇਰੇ ਮੀਂਹ ਦੇਖੇ ਜਾ ਰਹੇ ਹਨ। ਉੱਥੇ ਲਗਾਤਾਰ ਵੱਡੇ ਪੱਧਰ 'ਤੇ ਮੀਂਹ ਪੈ ਰਹੇ ਹਨ, ਖਾਸ ਕਰਕੇ ਬੀਕਾਨੇਰ ਵਾਲੀ ਸਾਈਡ ਵੱਲ, ਅਤੇ ਦੂਸਰੀ ਤਰਫ ਪਹਾੜਾਂ ਦੇ ਵਿੱਚ ਵੀ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਰਹੀਆਂ ਨੇ।